ਲਿਖਣਾ ਸੀ money money then honey honey.
If money then honey.
ਨਹੀਂ ਨਹੀਂ
ਲੈ ਬਾਈ ਹੁਣ ਸ਼ਗਨ ਕੱਢ ਲੈ ਕਰਾਂ ਫਟਾਫਟ।
ਠੀਕ ਹੈ ਜੀ।
ਤੇ ਆਪਾਂ
ਕਿੰਨਾ ਦੇਈਏ ਜੀ ਤੁਹਾਨੂੰ ਦੱਸੋ?
ਠੰਡ ਜੀ।
ਨੋ ਮਨੀ ਦਾ ਲਿਖਿਆ ਹੈ ਬਸ।
ਠੰਡ ਠੰਡ ਬਹੁਤ ਜ਼ਿਆਦੇ ਆ।
ਅੱਗੇ ਪੜੋ ਜੀ ਨੋ ਹਨੀ ਨੋ ਹਨੀ
ਉਹ ਕੋਈ ਗੱਲ ਨਹੀਂ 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 ਚੱਲ ਜਾਂਦਾ ਇੰਨਾ ਕੁ ਚੱਲ ਜਾਂਦਾ।
ਨਹੀਂ ਫਿਰ ਤੇ ਆਪਣੀ ਹਨੀ ਵੀ ਇੱਥੇ ਛੱਡ ਜਾਓ। ਇੱਥੇ ਛੱਡ ਜਾਓ ਨਾ
ਹਾਂ, ਚੱਲ ਜਾਂਦਾ ਚੱਲ ਜਾਂਦਾ ਇੰਨਾ ਕੁ।
ਹੁਣ ਤਾਂ ਸਾਡੀ ਹੋ ਗਈ ਉਧਰ ਦਾ ਹਨੀ ਤੱਕ ਪਹੁੰਚੇ ਨੇ ਯਾਰ ਆ ਉਹ ਕੋਈ ਨਾ ਹੁਣ ਤਾਂ ਉਹ ਸਾਡੀ ਹੋ ਗਈ
Paper work complete ਹੋ ਗਿਆ। ਆ ਮਾਮੀ ਜੀ ਗਵਾਹ ਨੇ ਮਾਮੀ ਤੁਸੀਂ ਇੱਧਰ ਆਓ ਸਾਡੇ ਕੋਲ।
ਰੁਕ ਜਾਓ ਫਿਰ ਤੁਸੀਂ ਲੈ
ਦੱਸੋ ਜੀ ਕੀ ਦੇਈਏ?
ਲੈ ਆ ਦੇਖਿਓ ਪਹਿਲੀ ਹਾਰੀ ਬੈਠੇ
ਨਹੀਂ ਪੁੱਛਣਾ ਤਾਂ ਬਣਦਾ ਹੀ ਆ ਨਾ।
ਥੋੜੇ ਬਹੁਤੇ।
ਪੁੱਛਣਾ ਤਾਂ ਬਣਦਾ ਹੀ ਆ। ਪੁੱਛਣਾ ਤਾਂ ਬਣਦਾ ਹੀ ਆ।
ਅੱਜ ਕੱਲ ਵੀਰੇ ਪੁੱਛਣ ਦਾ ਰਿਵਾਜ ਹੀ ਨਹੀਂ ਅੱਜ ਕੱਲ ਕੰਮ ਬਹੁਤ ਵਧੀਆ ਹੋਇਆ
ਹਾਂ।
52 ਰੁਪਏ ਮੰਨ ਮੰਨ ਗਈ 52 ਰੁਪਏ ਕਹਿ ਰਹੇ ਨੇ ਤਾਂ।
ਰੁਪਏ ਓਕੇ।
52 ਰੁਪਏ ਕਹਿ ਰਹੇ ਨੇ।
ਆਪਣਾ ਕਿੱਥੇ ਬੈਂਕ ਕਿੱਥੇ ਬੈਂਕ ਨਹੀਂ ਨਹੀਂ ਰ- ਰਘੁਵੀਰ ਜੀ ਨੂੰ ਫੜਾਇਆ।
ਆ ਸੀ ਬੈਂਕ
ਲੋ ਜੀ।
ਲੈ ਭੈਣੇ ਭੈਣੇ ਦੇ ਸ਼ਗਨ ਹੈ।
ਬੇਟਾ ਜਿੰਨਾ ਸਟੈਂਡਰਡ ਆ ਤੁਹਾਡਾ ਉਹਨੇ
ਓ ਵੈਰੀ ਗੁੱਡ
ਸਟੈਂਡਰਡ ਨਹੀਂ ਹੈਗਾ ਡਾਊਨ ਟੂ ਅਰਥ ਬੰਦੇ ਆ ਜੀ ਅਸੀਂ।
ਵੈਰੀ ਗੁੱਡ ਸਹੀ ਗੱਲ ਆ।
ਸ਼ਗਨ ਵਾਲੇ ਕੰਮ 'ਚ ਸਟੈਂਡਰਡ ਨਹੀਂ ਆਉਂਦੇ।
ਸਹੀ ਗੱਲ
ਨਾ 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 ਡਾਊਨ ਟੂ ਅਰਥ ਵੀ ਡਾਊਨ ਡਾਊਨ ਟੂ ਅਰਥ ਬੰਦੇ ਆ ਅਸੀਂ ਪਰ ਨਾਲੇ ਜਦੋਂ ਮਰਜ਼ੀ ਆ ਕੇ ਪੁੱਛ ਲਿਓ
ਓਕੇ ਜੀ।
ਹਾਂ।
ਪਰਿਵਾਰ ਕਿਹੇ ਜਿਹਾ
ਲੋ ਜੀ ਦਿਓ ਫਿਰ ਪੈਸੇ ਕੱਟ।
ਅਸੀਂ ਅਸੀਂ ਚੈੱਕ ਕਰਾਂਗੇ ਚੈੱਕ ਕਰ ਲਓ
ਕਰ ਲਓ ਫਿਰ ਖੋਲ ਲਓ ਜੀ ਹੁਣ।
ਨਹੀਂ ਨਹੀਂ ਬਾਅਦ ਚੋਂ ਬਾਅਦ ਚੋਂ ਬਾਅਦ ਚੋਂ ਜੀ।
ਨਹੀਂ ਖੋਲ ਲਓ ਖੋਲ ਲਓ ਖੋਲ ਲਓ।
ਪਹਿਲਾਂ ਇਹ ਦੇਖੋ ਨਾ ਜਿਨ੍ਹਾਂ ਨੂੰ ਲੈਣੇ ਨੇ ਉਹ ਅਸੀਂ ਪਹਿਲਾਂ ਚੈੱਕ ਕਰਾਂਗੇ ਜੀ।
ਨਹੀਂ ਆਪਾਂ ਐਂ ਕਿਰਪਾਨ ਨਾਲ ਕੱਟਦਾ ਨਹੀਂ
ਓਕੇ। ਆਉਂਦਾ ਇੱਥੋਂ?
ਪਹਿਲਾਂ ਆਨਲਾਈਨ ਜਮ੍ਹਾਂ ਕਰਾ ਦਿਓ ਫਿਰ ਤੁਸੀਂ
ਓਕੇ।
ਚਲੋ ਵੈਰੀ ਗੁੱਡ ਵੈਰੀ ਗੁੱਡ
ਆਉਂਦਾ? ਨਹੀਂ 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 ਨਹੀਂ।
ਉਹ ਕੱਟ ਵੀਰ ਇੰਨਾ ਟਾਈਮ
ਉਹ ਤਾਂ ਕੈਂਚੀ ਲੱਗ ਗਈ ਲੱਗੀ ਲੱਗੀ ਕੈਂਚੀ ਲੱਗੀ।
ਭੁੱਖੇ ਆਪਾਂ ਮਰ ਗਏ ਹਲੇ ਤੱਕ ਇਹ।
ਆ ਮਾੜਾ ਜਿਹਾ ਉਧਰੋਂ ਮੂਵੀ ਵਾਲੇ ਨੂੰ ਟਾਈਮ ਦੇ ਦਿਓ ਮਾੜਾ ਜਿਹਾ ਉਧਰੋਂ।
ਲੱਗੇ ਨਾ। ਕਰਦੇ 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 ਲੱਗੇ। ਦੇਖ ਦੇਖ
ਉਹ ਬਾਈ ਨੂੰ ਬਾਈ ਨੂੰ ਮੂਵੀ ਕਰ ਲੈਣ ਦਿਓ ਫੋਟੋ ਕਰ ਲੈਣ ਦਿਓ ਨਾਲੋਂ।
ਇੱਕ ਮਿੰਟ ਲੱਗੇ ਨਾ ਲੱਗੇ।
ਫੋਟੋ ਕਰ ਲੈਣ ਦਿਓ ਵੀਰੇ ਨੂੰ।
ਫੋਟੋ ਫੋਟੋ ਲੈ ਲਈ ਜੀ ਫੋਟੋ ਲੈ ਲਈ ਕੈਂਚੀ ਤਾਂ ਹੁਣ ਸਾਡੇ ਕੋਲ ਆ ਗਈ ਜੀ।
ਦੇਖੀ ਦੇਖੀ ਫੋਟੋ ਕਰਾ ਲੱਗੇ ਫੋਟੋ ਕਰਾ।
ਰਹਿਣ ਦੋ ਆ ਜਾਓ।